ਇਸ ਵੇਲੇ ਦੀ ਖਬਰ ਤੋਂ ਅਮਰਸਰ ਦੇ ਕਾਰਿਆਂ ਅਮਰਸਰ ਪੁਲਿਸ ਨੇ ਇੱਕ ਵੱਡੇ ਰੈਕਟ ਦਾ ਪਰਦਾਫਾਸ਼ ਕੀਤਾ ਜੋ ਰੈਕਟ ਸੋਸ਼ਲ ਮੀਡੀਆ ਰਾਹੀਂ ਪੌੜੇ ਪਾੜੇ ਲੋਕਾਂ ਨੂੰ ਔਰਤਾਂ ਤੋਂ ਫੋਨ ਕਰਾ ਕੇ ਜਾਲ ਦੇ ਵਿੱਚ ਪਸਾਉਂਦੇ ਸੀ ਜਿਸ ਤੋਂ ਬਾਅਦ ਜਾ ਕੇ ਉਸ ਬੰਦੇ ਨੂੰ ਸੱਦ ਕੇ ਉਸ ਦੀ ਅਸ਼ਲੀਲ ਵੀਡੀਓ ਬਣਾਈ ਜਾਂਦੀ ਸੀ ਇਸ ਤੋਂ ਬਾਅਦ ਲੱਖਾਂ ਰੁਪਏ ਦੀ ਉਸ ਵਿਅਕਤੀ ਤੋਂ ਮੰਗ ਵੀ ਕੀਤੀ ਜਾਂਦੀ ਸੀ ਤਾਂ ਦੱਸਿਆ ਜਾ ਰਿਹਾ ਕਿ ਇਸ ਗਰੋਹ ਦੇ ਵਿੱਚ ਔਰਤ ਸਮੇਤ 12 ਮੈਂਬਰ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ ਜਿਨ੍ਹਾਂ ਕੋਲੋਂ ਤਿੰਨ ਕਾਰਾ ਬਰਾਮਦ ਹੋਇਆ ਨੇ 36000 ਰੁਪਏ ਕੈਸ਼ ਬਰਾਮਦ ਹੋਇਆ ਤੇ ਕਈ ਮੋਬਾਈਲ ਵੀ ਜਿਹੜੇ ਬਰਾਮਦ ਹੋਏ ਨੇ ਦੱਸ ਦਿੰਨੇ ਆ ਕਿ ਇਹ ਰੈਕਟ ਕਈ ਜ਼ਿਲ੍ਹੇ ਚੱਲ ਰਿਹਾ ਜਿਸ ਨੂੰ ਲੈ ਕੇ ਪੁਲਿਸ ਨੇ ਇੱਕ ਰੈਕਟ ਦਾ ਪਰਦਾਫਾਸ਼ ਕੀਤਾ ਹੈ ਤੇ ਹੋਰ ਵੀ ਰੈਕਟ ਦਾ ਇਨਾ ਕੋਲੋਂ ਪਤਾ ਕੀਤਾ ਜਾ ਰਿਹਾ ਕਿ ਕਿਤੇ ਕਿਤੇ ਨਾਲ ਸਾਥੀ ਇਸ ਤਰੀਕੇ ਦੇ ਨਾਲ ਲੋਕਾਂ ਨੂੰ ਬਲੈਕਮੇਲ ਕਰਦੇ ਨੇ ਬਹੁਤ ਵੱਡੇ ਰੈਕਟ ਦਾ ਪਰਦਾਫਾਸ਼ ਅੰਮ੍ਰਿਤਸਰ ਪੁਲਿਸ ਨੇ ਕੀਤਾ ਤੁਸੀਂ ਵੀ ਆਪਣੇ ਵਿਚਾਰ ਕਮੈਂਟ ਵਿੱਚ ਜਰ ਦੇ ਦਿਓ ਅੱਜ ਅਸੀਂ ਇੱਥੇ ਦੱਸਣਾ ਚਾਹੁੰਦੇ ਆ ਕਿ ਸਾਨੂੰ ਕੰਪਲੇਂਟ ਰਿਸੀਵ ਹੋਈ ਸੀ ਇੱਕ ਜਸਪਾਲ ਸਿੰਘ ਤੋਂ ਜਿਹੜੇ ਰੈਜ਼ੀਡੈਂਟ ਆਫ ਬਟਾਲਾ ਹਾਲ ਵਾਸੀ ਕਾਂਡੇ ਦੇ ਰਹਿਣ ਵਾਲੇ ਆ ਇਹ ਵਾਕਿਆ ਇੰਜ ਹੋਇਆ ਸੀ ਕਿ ਉਹਨਾਂ ਨੂੰ ਫੋਨ ਆਇਆ ਕੁਝ ਦਿਨ ਪਹਿਲਾਂ ਉਹਨਾਂ ਨੂੰ ਇੱਕ ਲੇਡੀ ਨੇ ਕਿਹਾ ਕਿ ਤੁਸੀਂ ਮੇਰਾ ਪਹਿਲਾਂ ਵੀ ਰਾਜੀਨਾਮਾ ਕਰਾਇਆ ਸੀ ਤੇ ਮੇਰਾ ਇੱਕ ਵਾਰ ਦੁਬਾਰਾ ਰਾਜੀਨਾਮਾ ਕਰਾਓ ਉਹਨਾਂ ਨੇ ਪੁੱਛਿਆ ਕੌਣ ਹੋ ਤੁਸੀਂ ਲੇਡੀ ਨੇ ਕਿਹਾ ਕਿ ਤੁਸੀਂ ਇੱਥੇ ਸੋ ਐਂਡ ਸੋ ਪਲੇਸ ਤੇ ਆ ਜਾਓ ਉਹ ਫਿਰ ਜਦ ਸਾਡੇ ਕੰਪਲੇਨੈਂਟ ਪਹੁੰਚੇ ਇੱਥੇ ਆਲਫਾ ਮਾਲ ਦੇ ਨੇੜੇ ਇੱਕ ਜਗ੍ਹਾ ਤੇ ਤੇ ਲੇਡੀ ਔਰ ਉਹਨਾਂ ਦੇ ਨਾਲ ਇੱਕ ਹੋਰ ਇੰਡੀਵਿਜੂਅਲ ਸੀ ਉਹ ਉਹਨਾਂ ਨੂੰ ਇੱਕ ਕਮਰੇ ਚ ਲੈ ਗਏ ਅੰਦਰੋਂ ਕੁੰਡੀ ਲਾਤੀ ਜਦ ਕੰਪਲੇਨੈਂਟ ਨੇ ਆਬਜੈਕਟ ਕੀਤਾ ਤਾਂ ਫਿਰ ਉਹ ਦੋ ਤਿੰਨ ਹੋਰ ਬੰਦੇ ਲਿਆਏ ਦੋ ਤਿੰਨ ਲੇਡੀਜ਼ ਵੀ ਲਿਆਏ ਤੇ ਉਹਨਾਂ ਨੂੰ ਥ੍ਰੈਟਨ ਕਰਨ ਲੱਗੇ ਇਹਦੇ ਨਾਲ ਹੀ ਇਹ ਲੇਡੀਜ਼ ਨੇ ਬੰਦਿਆਂ ਨੇ ਇਹਨਾਂ ਦੇ ਵੀ ਕੰਪਲੇਨੈਂਟ ਦੇ ਵੀ ਕੱਪੜੇ ਲਾਤੇ ਲੇਡੀਜ਼ ਨੇ ਆਪਣੇ ਵੀ ਲਾਤੇ ਤੇ ਆਬਜੈਕਸ਼ਨੇਬਲ ਨਿਊਡ ਪਿਕਚਰਸ ਔਰ ਵੀਡੀਓਜ਼ ਬਣਾਉਣ ਲੱਗੇ ਔਰ ਉਹ ਵੀਡੀਓ ਦਿਖਾ ਕੇ ਇਹਨਾਂ ਨੂੰ ਥ੍ਰੈਟਨ ਕਰਨ ਲੱਗ ਗਏ ਤੇ ਐਕਸਟਰੈਕਟ ਕਰਨ ਲੱਗ ਗਏ ਇਹਦੇ ਵਿੱਚ ਇਹੋ ਜਿਹਾ ਵੀ ਇੱਕ ਬੰਦਾ ਸੀ ਜਿਹੜਾ ਪੁਲਿਸ 유ਨੀਫਾਰਮ ਵਿੱਚ ਸੀ ਔਰ ਆਪਣੇ ਆਪ ਨੂੰ ਪੰਜਾਬ ਪੁਲਿਸ ਦਾ ਥਾਣੇਦਾਰ ਦੱਸ ਰਿਹਾ ਸੀ ਉਹ ਫਿਰ ਜਦ ਕੰਪਲੇਨੈਂਟ ਤੋਂ ਪੈਸੇ ਮੰਗੇ ਗਏ ਉਹਨਾਂ ਨੇ ਮੌਕੇ ਤੇ ਉਹਨਾਂ ਕੋਲ ਜਿੰਨੇ ਪੈਸੇ ਸੀ ਉਹ ਦੇ ਦਿੱਤੇ ਤੇ ਕੁੱਲ ਗੱਲਬਾਤ 4 ਲੱਖ ਤੇ ਨਿਬੜੀ ਤੇ ਫਿਰ ਉਹਨਾਂ ਨੇ ਕੁਝ ਦਿਨਾਂ ਦਾ ਟਾਈਮ ਮੰਗਿਆ ਔਰ ਕਿਹਾ ਕਿ ਮੈਂ ਕੁਝ ਦਿਨਾਂ ਬਾਅਦ ਤੁਹਾਨੂੰ ਬਾਕੀ ਪੈਸੇ ਦੇ ਦਾਂਗਾ ਇਨੀ ਦੇਰ ਵਿੱਚ ਕੰਪਲੇਨੈਂਟ ਨੇ ਪੁਲਿਸ ਨਾਲ ਗੱਲਬਾਤ ਕਰ ਲਈ ਸਾਨੂੰ ਇਨਫੋਰਮ ਕੀਤਾ ਕਿ ਉਹਨਾਂ ਨਾਲ ਇੰਜ ਹੋਇਆ ਤੇ ਪੁਲਿਸ ਨੇ ਟਰੈਪ ਲਾ ਕੇ ਕੁੱਲ 12 ਇੰਡੀਵਿਜੂਅਲਸ ਨੂੰ ਅਰੈਸਟ ਕਰਿਆ ਜਿਹੜੇ ਵੱਖ-ਵੱਖ ਜਗ੍ਹਾ ਤੋਂ ਐ ਤਿੰਨ ਮਕਬੂਲਪੁਰੇ ਦੇ ਐ ਤਿੰਨ ਜਲੰਧਰ ਤੇ ਰਹਿਣ ਵਾਲੇ ਐ ਦੋ ਗੁਰਦਾਸਪੁਰ ਦੇ ਐ ਇੱਕ ਹੁਸ਼ਿਆਰਪੁਰ ਦਾ ਤੇ ਦੋ ਹੋਰ ਅੰਮ੍ਰਿਤਸਰ ਤੋਂ ਹੋਰ ਜਗ੍ਹਾ ਤੋਂ ਆਇਆ ਇੱਕ ਮਾਨਸਾ ਤੋਂ ਵੀ ਆ ਇਹਦੇ ਵਿੱਚ ਲੇਡੀਜ਼ ਵੀ ਅਰੈਸਟ ਕੀਤੀਆਂ ਗਈਆਂ ਤੇ ਇੱਕ 36 ਆਰਬੀ ਦਾ ਐਸਆਈਬੀ ਅਰੈਸਟ ਹੋਇਆ ਇਹਦੇ ਲਈ ਮਕਬੂਲਪੁਰੇ ਥਾਣੇ ਵਿੱਚ 108 ਨੰਬਰ ਐਫਆਈਆਰ ਰਜਿਸਟਰ ਕੀਤਾ ਜਿਦੇ ਵਿੱਚ ਸਾਰੇ ਇੰਡੀਵਿਜੂਅਲਸ ਅਰੈਸਟ ਹੋਏ ਆਂ ਅੰਡਰ ਸੈਕਸ਼ਨਸ ਆਫ ਕ੍ਰਿਮੀਨਲ ਇੰਟੀਮਿਡੇਸ਼ਨ ਕਾਂਸਪੀਰੇਸੀ ਕਿਡਨਾਪਿੰਗ ਐਕਸਟਰਸ਼ਨ ਔਰ ਆਰਗੇਨਾਈਜ਼ਡ ਕਰਾਇਮ ਇਹਦੇ ਨਾਲ ਅਸੀਂ ਇਹ ਵੀ ਦੱਸਣਾ ਚਾਹਾਂਗੇ ਕਿ ਇਹ ਇਹਨਾਂ ਦਾ ਆਰਗੇਨਾਈਜ਼ਡ ਗੈਂਗ ਹੈ ਜਿਹੜੇ ਇਹੋ ਜਿਹੇ ਇਨੋਸੈਂਟ ਲੋਕਾਂ ਨੂੰ ਪਹਿਲਾਂ ਸੱਦਦੇ ਆ ਉਹਨਾਂ ਨੂੰ ਫਿਰ ਅਬਡਕਟ ਕਰਕੇ ਕਿਸੇ ਜਗ੍ਹਾ ਬੰਦ ਕਰਕੇ ਉਹਨਾਂ ਦੀ ਆਬਜੈਕਸ਼ਨੇਬਲ ਵੀਡੀਓਜ਼ ਜਾਂ ਫੋਟੋਸ ਕਲਿੱਕ ਕਰਕੇ ਉਹਨਾਂ ਤੋਂ ਰੈਨਸਮ ਡਿਮਾਂਡ ਕਰਦੇ ਆ ਫਰौती ਮੰਗਦੇ ਆ ਤੇ ਇਹਨਾਂ ਨੇ ਜਿੰਨੀ ਸਰਸਰੀ ਪੁੱਛ ਗਏ ਤੋਂ ਪ੍ਰੀਲੀਮਿਨਰੀ ਇਨਕੁਆਇਰੀ ਤੋਂ ਪਤਾ ਚੱਲਿਆ ਹੈ ਕਿ ਹੋਰ ਵੀ ਇਹੋ ਜਿਹੇ ਕਈ ਕੇਸਿਸ ਇਹਨਾਂ ਨੇ ਕੀਤੇ ਆ ਜਿੱਥੇ ਇਹਨਾਂ ਨੇ ਪੈਸੇ ਡਿਮਾਂਡ ਕੀਤੇ ਆ ਤੇ ਇਹਨਾਂ ਦਾ ਹੁਣ ਰਿਮਾਂਡ ਲੈ ਕੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾਏਗੀ ਇਹਨਾਂ ਦੇ ਗਰੋਹ ਵਿੱਚ ਹੋਰ ਕਿੰਨੇ ਬੰਦੇ ਆ ਹੋਰ ਇਹੋ ਜਿਹੇ ਕਿੰਨੇ ਕਰਾਇਮ ਕੀਤੇ ਆ ਉਹ ਪਤਾ ਕੀਤਾ ਜਾਏਗਾ। ਮਰਿ ਵਿੱਚ ਡਾਕਟਰ ਜੀ ਨੂੰ ਕੋ ਸਾਟਲ ਅਫਸਰ ਬਲੇ ਆਸੀ ਦਾ। ਉਹ ਤਫਤੀਸ਼ ਦਾ ਹਿੱਸਾ ਹੈ ਜੀ ਅਸੀਂ ਵੈਰੀਫਾਈ ਕਰ ਰਹੇ ਆ। ਮਰਿ ਥਾਣੇਦਾਰ ਦਾ ਕੀ ਸਰਵ ਹੈ। ਇਹ ਇਹ ਜਿੰਨਾ ਪ੍ਰੀਲੀਮਿਨਰੀ ਇਨਕੁਆਰੀ ਤੋਂ ਪਤਾ ਚੱਲਿਆ ਹੈ ਜੀ ਇਹੀ ਗੈਂਗ ਦਾ ਹਿੱਸਾ ਹੈ ਬਾਕੀ ਅਸੀਂ ਜਿਵੇਂ ਕਿਹਾ ਕਿ ਰਿਮਾਂਡ ਲੈ ਕੇ ਅਸੀਂ ਫਰਦਰ ਇਨਵੈਸਟੀਗੇਟ ਕਰ ਰਹੇ ਆ ਜੀ। ਜਿਹੜੇ ਬਾਰੇ ਜਾਣਦੇ ਸਾਰੇ ਇੱਕੋ ਹੀ ਗਰੁੱਪ ਦੇ ਮੈਂਬਰ ਨੇ। ਬਿਲਕੁਲ ਜੀ ਇਹ ਆਪਸ ਵਿੱਚ ਮਿਲੇ ਜੁਲੇ ਹੀ ਆ। ਕੁਝ ਨੇ ਕ੍ਰਾਈਮ ਇੱਥੇ ਕੀਤਾ ਹੈ, ਕੁਝ ਪਹਿਲਾਂ ਇਨਸੀਡੈਂਟ ਇੱਕ ਅੱਧੀ ਹੋਰ ਜਗ੍ਹਾ ਵੀ ਇਹਨਾਂ ਨੇ ਕੀਤਾ। ਇਹੋ ਜਿਹਾ ਸਿਮਿਲਰ ਲਾਈਨਸ ਨੇ। ਇਹਨਾਂ 'ਚੋਂ ਦੋ ਬੰਦੇ ਆ ਤੇ ਮਾਮਲੇ ਦਰਜ ਨੇ ਜਿਨ੍ਹਾਂ 'ਚੋਂ ਇੱਕ ਆਲਰੇਡੀ ਫੜਿਆ ਗਿਆ 379B ਦਾ, ਇੱਕ ਹੋਰ ਇੰਡੀਵਿਜੂਅਲ ਤੇ ਦਰਜ ਹੈ। ਮਹਿਲਾਵਰ ਵਿੱਚ ਮਾਸਟਰਮਾਈਂਡ ਹੋਣਾ ਮੰਨਿਆ ਜਾਂਦਾ ਪੂਰਾ ਰੈਕਲਾਰ ਹੈ। ਇਹ ਪੁੱਛ ਕੁੱਛ ਦੇ ਬੇਸਿਸ ਤੇ ਅਸੀਂ ਪਤਾ ਕਰਾਂਗੇ। ਕੋਈ ਗ੍ਰਿਫਤਾਰੀ ਹੋਣੀ ਹੈ ਜੀ ਇਹਦੇ। ਇਹ ਇਹਦੇ ਚੋ ਜੀ ਕੁਝ ਗ੍ਰਿਫਤਾਰ ਹੋ ਗਏ ਆਂ, ਕੁਝ ਹੋਣੇ ਰਹਿੰਦੇ ਆਂ ਜੀ। ਬਿਲਕੁਲ ਬਿਲਕੁਲ ਜੀ ਅਸੀਂ ਸਾਰੇ ਫੜਾਂਗੇ। ਇਹ ਤਾਂ ਹੈ ਕਿ ਆਪਸ ਵਿੱਚ ਮਿਲੇ ਕਿਹੜੇ ਤਰੀਕੇ। ਇਹ ਜੀ ਅਸੀਂ ਮੈਂ ਕਿਹਾ ਹੈ ਕਿ ਪ੍ਰੀਲਿਮਨਰੀ ਇਨਵੈਸਟੀਗੇਸ਼ਨ ਕੀਤੀ ਹੈ, ਬਾਕੀ ਇਹਨਾਂ ਦਾ ਰਿਮਾਂਡ ਲੈ ਕੇ ਫਰਦਰ ਕੁਛ ਕੁੱਛ ਕਰਾਂਗੇ ਕਿ ਇਹਨਾਂ ਨੇ ਗਰੁੱਪ ਕਿਵੇਂ ਫਾਰਮ ਕੀਤਾ, ਕਿਵੇਂ ਇੱਕ ਦੂਜੇ ਨੂੰ ਜਾਣਦੇ ਸੀ। ਮਾੜੀ ਤਕਸੀਅਤ ਵਾਲੇ ਹੀ ਬੰਦੇ ਸੀ ਤਾਂ ਹੀ ਇਹੋ ਜੇ ਇਕੱਠੇ ਹੋ ਕੇ ਕ੍ਰਾਈਮ ਕਰ ਰਹੇ ਸੀ ਕਿੰਨੇ ਸਮੇਂ ਤੋਂ ਕੰਮ ਕਰ ਰਹੇ ਨੇ ਬੜਾ ਜਿੰਨਾ ਪਤਾ ਚੱਲਿਆ ਹੈ ਜੀ ਹੋ ਗਿਆ ਕੁਝ ਸਮਾਂ ਹੋ ਗਿਆ ਹੈ ਕਿਉਂਕਿ ਪਹਿਲਾਂ ਵੀ ਇਨਸੀਡੈਂਟਸ ਪਤਾ ਚੱਲੇ ਹਨ ਜੋ ਇਹਨਾਂ ਨੇ ਕੀਤੇ ਹਨ ਜਲਾ ਗਰੀ ਇਹਨਾਂ ਦੇ ਵੱਲੋਂ ਮਾਰਨ ਲੱਗੀ ਗਈ ਹੈ ਜਦੇ ਉੱਪਰ ਸਾਰਾ ਬਿਲ ਬੁਲਾ ਕੇ ਕੰਮ ਕਰਵਾਇਆ ਜਾ ਰਿਹਾ ਹੈ ਜੀ ਇਹ ਵਕ ਵਕ ਜਗ੍ਹਾ ਤੇ ਕਰਦੇ ਹੈ ਜੀ ਕੁਛ ਇੱਥੇ ਹੈ ਜਿਵੇਂ ਅੱਜ ਜਿਹੜਾ ਸਾਡਾ ਕੇਸ ਅੰਮ੍ਰਿਤਸਰ ਵਿੱਚ ਹੋਇਆ ਇੱਕ ਕੇਸ ਇਹੋ ਜਿਹਾ ਸਿਮਿਲਰ ਲਾਈਨਸ ਵਿੱਚ ਹੋਰ ਸ਼ਹਿਰ ਚੋ ਵੀ ਪਤਾ ਚੱਲਿਆ ਤੇ ਉਹ ਵੀ ਅਸੀਂ ਪਤਾ ਕਰ ਮੈਮ ਹੋਰ ਵੀ ਮਹੱਤਵਪੂਰਨ ਔਰ ਹੀ ਮਹਿਲਾਵਾਂ ਇਹਦੇ ਵਿੱਚ ਲੱਗਦਾ ਕਿ ਨਾਲ ਹਾਂਜੀ ਹਾਂਜੀ ਬਿਲਕੁਲ ਹੋਰ ਮਹਿਲਾਵਾਂ ਵੀ ਹੈ ਜੀ ਹਾਂਜੀ ਰਿਕਵਰ ਕੀਤਾ ਹੈ ਹਾਂਜੀ ਇਹਦੇ ਚੋ 36000 ਕੈਸ਼ ਰਿਕਵਰ ਹੋਇਆ 15 ਮੋਬਾਈਲ ਫੋਨ ਹੋਏ ਹਨ ਤਿੰਨ ਕਾਰਸ ਹੋਈਆਂ ਔਰ ਫੇਕ ਆਈ ਕਾਰਡਸ ਰਿਕਵਰ ਹੋਏ ਚ ਮੌਕੇ 'ਚ ਕੀ ਭੂਮਿਕਾ ਸੀ ਮੇਨ ਤੌਰ ਤੇ ਪੁਲਿਸ ਵਾਲੇ ਦੀ ਕੀ ਭੂਮਿਕਾ ਸੀ ਪੁਲਿਸ ਵਾਲਾ ਅਸੀਂ ਜੀ ਪੁੱਛਗਿੱਛ ਕਰ ਰਹੇ ਹਾਂ ਬਟ ਜਿੰਨਾ ਪਤਾ ਚੱਲਿਆ ਆਪਣੀ ਯੂਨੀਫਾਰਮ ਦਾ ਨਜਾਇਜ਼ ਫਾਇਦਾ ਉਠਾ ਕੇ ਉਹ ਐਕਸਟਰਸ਼ਨ ਵਿੱਚ ਹੀ ਇਹਨਾਂ ਦੀ ਮਦਦ ਕਰਦੇ ਸੀ ਉਹਦੇ ਚਾਦੀ ਵਾਈਫ ਵੀ ਇਨਵੋਲਡ ਆ ਪਰਿਸ ਵਾਲੇ ਪਤਾ ਕਰ ਰਹੇ ਜੀ ਇਨਵੈਸਟੀਗੇਸ਼ਨ ਦੱਸ ਪਹਿਲੇ ਦਿਨ ਕਿੰਨੇ ਬੰਦੇ ਅਰੈਸਟ ਹੋਏ ਸੀ ਜਦੋਂ ਇਹ ਫੜੇ ਗਏ ਸੀ ਪਹਿਲੇ ਦਿਨ ਕਿੰਨੇ ਹੋਏ ਸੀ ਅਮਨ ਜੀ ਪੰਜ ਪਹਿਲੇ ਦਿਨ ਪੰਜ ਹੋਏ ਸੀ ਜੀ ਫਿਰ ਅਸੀਂ ਬਾਅਦ ਚ 7 ਹੋਰ ਕੀਤੇ ਕਿੰਨਾ ਖ ਕਾਮਯਾਬੀ ਹੈ ਕਿ ਸਰਬ ਸਭ ਪੂਰੇ ਪੰਜਾਬ ਚ ਨੈਟਵਰਕ ਚੱਲਦਾ ਸੀ ਬਿਲਕੁਲ ਜੀ ਅਸੀਂ ਜਿਵੇਂ ਦੇਖ ਹੀ ਪਾ ਰਹੇ ਹਾਂ ਮਾਨਸਾ ਤੋਂ ਲੈ ਕੇ ਹੁਸ਼ਿਆਰਪੁਰ ਗੁਰਦਾਸਪੁਰ ਜਲੰਧਰ ਸਾਰੇ ਜਗ੍ਹਾ ਦੇ ਹਨ ਤਾਂ ਅਸੀਂ ਇਹੀ ਲਿੰਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿੰਨੇ ਸ਼ਰਾਂ ਚ ਇਹਨਾਂ ਨੇ ਇਹੋ ਜਿਹਾ ਕ੍ਰਾਈਮ ਕੀਤਾ ਹੈ ਮੈਂ ਲੋਕਾਂ ਨੂੰ ਇਹ ਪੈਸੇ ਹੀ ਕਹਿਣਾ ਚਾਹੁੰਦਾ ਬਹੁਤ ਸਾਰੇ ਲੋਕ ਨੇ ਜਿਹੜੇ ਹਜੇ ਸਾਹਮਣੇ ਨਹੀਂ ਆਏ ਕਿ ਉਹਨੂੰ ਇਹ ਤੁਸੀਂ ਆਪਣੇ ਵੱਲੋਂ ਕਹਿਣਾ ਚਾਹਦੇ ਅਸੀਂ ਜੀ ਇਹੀ ਕਹਿਣਾ ਚਾਹਾਂਗੇ ਅਸੀਂ ਸਮਝਦੇ ਹਾਂ ਕਿ ਇਹ ਇੰਬੈਰਸਿੰਗ ਔਰ ਹਿਊਮਿਲੀਏਟਿੰਗ ਹੋ ਜਾਂਦਾ ਕਿਸੇ ਵੀ ਬੰਦੇ ਲਈ ਜਦ ਉਹਨਾਂ ਨਾਲ ਇਹੋ ਜਿਹਾ ਹੁੰਦਾ ਹੈ ਬਟ ਜਿਵੇਂ ਇਹ ਇੰਡੀਵਿਜੂਅਲ ਨੇ ਬਹੁਤ ਕਰੇਜ ਦਿਖਾਉਂਦੇ ਹੋਏ ਬਹਾਦਰੀ ਦਿਖਾਉਂਦੇ ਹੋਏ ਪੁਲਿਸ ਨੂੰ ਅਪਰੋਚ ਕੀਤਾ ਤਾਂ ਅਸੀਂ ਇਹ ਗ੍ਰੋਥ ਦਾ ਪਰਦਾ ਫਾਸ਼ ਵੀ ਕੀਤਾ ਇਹਨਾਂ ਚੋ ਫੜ ਵੀ ਲਏ ਆ ਬਾਰੇ ਇ ਅਸੀਂ ਇਹੀ ਕਹਾਂਗੇ ਕਿ ਤੁਹਾਡੇ ਨਾਲ ਜੇ ਕੁਝ ਵੀ ਇਹੋ ਜਿਹਾ ਹੁੰਦਾ ਕੋਈ ਵੀ ਐਕਸਟਰੋਟ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਕਾਈਂਡਲੀ ਪੁਲਿਸ ਨੂੰ ਅਪਰੋਚ ਕਰੋ ਸਾਡੀ ਪੁਲਿਸ ਟੀਮ ਬਹੁਤ ਇਫੈਕਟਿਵ ਹੈ ਇੱਥੇ ਵੀ ਐਸਐਚਓ ਮਕਬੂਲਪੁਰਾ ਅਮਨਜੋਤ ਨੇ ਏਸੀਪੀ ਈਸਟ ਸ਼ੀਤਲ ਨੇ ਬਹੁਤ ਕੁਇਕ ਰਿਐਕਟ ਕਰਦੇ ਹੋਏ ਸਾਰੇ ਬੰਦਿਆਂ ਨੂੰ ਫੜ ਲਿਆ ਜੀ ਸਾਹਿਬਾਂ ਨੇ ਕਿੰਨੀ ਕਮਾਲ ਕੀਤੀ ਜੀ ਮੈਡਮ ਇਹਨਾਂ ਦੇ ਵੱਲੋਂ ਵਾਖ ਵਾਖ ਜਿਹੜੇ ਲੋਕਾਂ ਦੇ ਕੋਲ ਪਹੁੰਚ ਗਏ ਇਹਨਾਂ ਤੋਂ ਲੱਖਾਂ ਦੀ ਡਿਮਾਂਡ ਕੀਤੀ ਜਾਂਦੀ ਹੈ ਜੀ ਲੱਖਾਂ ਦੀ ਡਿਮਾਂਡ ਕਿੰਨੇ ਜਾਂਚ ਦੀ ਰਿਲੀਜ਼ ਕਰਿਆ ਮੈਂ ਲਾਵਾ ਨਹੀਂ ਇਦੇ ਚੋ ਤਿੰਨ ਲੇਡੀਆਂ ਚਾਰ ਲੇਡੀਆਂ ਐ ਜੀ ਤੇ ਅੱਠ ਜੈਂਟਸ ਐ ਮੈਂ ਵੀ ਇਹ ਖੱਕ ਸਮਝੋ ਕੇ ਥਾਣੇ ਦੀ ਵੀ ਗਤੀ ਕਾਫੀ ਬੜਾ ਬਖਰਾ ਤਰ੍ਹਾਂ ਦਾ ਕੇਸ ਐ ਜੋ ਕਾਫੀ ਟਰੈਕ ਕਰਨਾ ਕਾਫੀ ਮੁਸ਼ਕਲ ਹੋ ਜਾਂਦਾ ਬਿਲਕੁਲ ਜੀ ਇੱਥੇ ਥਾਣੇ ਦੀ ਟੀਮਸ ਲੱਗੀਆਂ ਸੀ ਸਬ ਡਿਵੀਜ਼ਨ ਤੋਂ ਹੋਰ ਵੀ ਅਸੀਂ ਇਹਨਾਂ ਨੂੰ ਹੈਲਪ ਕੀਤੀ ਸੀ ਬਟ ਅਗੇਨ ਐਸ ਐਚਓ ਮਕਬੂਲਪੁਰਾ ਨੇ ਇਹਦੇ ਚ ਬਹੁਤ ਕਰੇ ਜੋਰ uh, Swift reaction ਕਰਦੇ ਹੋਏ ਇਹਨਾਂ ਨੂੰ ਫੜ ਲਿਆ ਜੀ ਮੈਂ ਵੀਡੀਓ ਪਰਮਾ ਤੋਂ ਹੀ ਸਹਾਰਾ ਲੈਂਦੇ ਸੀ ਜਾਂ ਕਿਸੇ ਨੂੰ ਡਾਇਰੈਕਟ ਫੋਨ ਕਰਕੇ ਬੁਲਾਉਂਦੇ ਤੇ ਅਸੀਂ ਤਫਤੀਸ਼ ਵਿੱਚ ਦੇਖਾਂਗੇ ਵਿਚਾਰਨਗੇ ਜੀ ਪਹਿਲਾ ਆਪਰੇਸ਼ਨ ਕਿਹੜਾ ਸੀਗਾ ਕੰਪਲੇਂਟ ਦੇ ਤੇ ਵੱਲ ਅਸੀਂ ਉਹਰੇ ਅਪਰੇਸ਼ਨ ਕਿੱਥੋਂ ਅੰਦਾਜ਼ਾ ਲਗਾ ਸਕੋ ਇਹ ਜਿਵੇਂ ਮੈਂ ਦੱਸਿਆ ਜੀ ਜਸਪਾਲ ਸਿੰਘ ਹੈ ਇਹ ਬਟਾਲੇ ਦੇ ਰਹਿਣ ਵਾਲੇ ਆਲਵਾਸੀ ਟਾਂਡੇ ਦੇ ਰਹਿਣ ਵਾਲੇ ਉਹਨਾਂ ਨੇ ਸਾਨੂੰ ਅਪਰੋਚ ਕੀਤਾ ਕਿ ਸਾਡੇ ਨਾਲ ਮੇਰੇ ਨਾਲ ਇੰਚ ਹੋ ਗਿਆ ਉਹ ਉਸ ਤੋਂ ਬਾਅਦ ਅਸੀਂ Trap ਲਾ ਕੇ ਇਹਨਾਂ ਨੂੰ ਅਪਰੋਚ ਇਹ 알파 1 알파 1 ਮਾਲ ਦੇ ਨੇੜੇ ਇੱਕ ਕੰਪਲੈਕਸ ਕਿਤੇ ਸੇ ਕਮਰੇ ਛੋਇਆ ਸੀ ਜੀ। ਨੰਨ ਕਾਰਨ ਕਿ ਨੀ ਅ ਰਿਪੋਰਟ ਕੀਤੀ ਹੈ। ਤਿੰਨ ਕਾਰਨ ਤੇ ਰਿਪੋਰਟ ਹੋ ਗਈ। ਮੈਂ ਦਿੱਕਟ ਥ੍ਰੈਟ ਕਰਦੇ ਨੇ ਧਮਕੀ ਜਨਨ ਦੀ ਜੀ ਉਹ ਲੈਟ ਕਰਦੇ ਆ। ਬਿਲਕੁਲ ਜੀ ਜਦ ਬੰਦੇ ਦੇ ਆਬਜਕਨੇਬਲ ਫੋਟੋ ਵੀਡੀਓ ਆ ਜਾਂਦੀ ਹੈ ਫਿਰ ਉਹਨੂੰ ਥ੍ਰੈਟ ਵੀ ਕਰਦੇ ਆ ਉਸ ਤੋਂ ਐਕਸਟਰਾਕਟ ਕਰਨ ਦੀ ਕੋਸ਼ਿਸ਼ ਕਰਦੇ ਇਹਨਾਂ ਦਾ ਇਹੀ ਮੋਡਸ ਆਪਰੇਟਿਵ ਹੈ। ਮੈਡਮ ਜਿਸ ਕਮਰੇ ਦੇ ਵਿੱਚ ਕੰਮ ਹੋਇਆ ਉਹ ਕਮਰੇ ਵਾਲਾ ਤੇ ਵੀ ਕਾਰਵਾਈ ਕੀਤੀ ਜਾ ਰਹੀ ਹੈ। ਬਿਲਕੁਲ ਜੀ ਅਸੀਂ ਪਤਾ ਕਰ ਰਹੇ ਹਾਂ ਕਿਦਾ ਹੈ ਜੇ ਕਿਰਾਏ ਤੇ ਲਿਆ ਹੋਇਆ ਤੇ ਕਿਹਨੇ ਲਿਆ ਹੋਇਆ ਸਭ ਤਫਤੀਸ਼ ਤਹਿਸ ਹੈ ਜੀ। ਨਾਲ ਮੇਰੇ ਨਾਲ ਦੇ ਮੈਡਮ ਇਹ ਹੋਰ ਵੀ ਹੋਣਗੇ ਉਹਨਾਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਅਸੀਂ ਕ੍ਰਾਈਮ ਨੂੰ ਟੋਲਰੇਟ ਨਹੀਂ ਕਰਾਂਗੇ ਜੀ ਅਸੀਂ ਇਸ ਗੈਂਗ ਨੂੰ ਜਿੰਨੇ ਵੀ ਇੰਡੀਵਿਜੂਅਲਸ ਇਨਵੋਲਡ ਐ ਜਿਹੜੇ ਵੀ ਇਹੋ ਜਿਹਾ ਕੰਮ ਕਰਦੇ ਆ ਸਾਰਿਆਂ ਨੂੰ ਫੜਾ ਕੇ ਪੁੱਤਰਾਂ ਦਾ ਜਾਣਕਾਰੀ ਐ ਇਹਨਾਂ ਨੂੰ ਛਡਾਉਣ ਵਾਸਤੇ 10-10 ਲੱਖ ਰੁਪਏ ਲਾ ਕੇ ਬਾਹਰ ਖੜੇ ਆ ਇਹ ਉਹਨਾਂ ਦੇ ਛੱਡਿਆ ਜਾਏਗਾ ਦਾਪਰ ਨਾਲ ਲੱਗ ਰਿਹਾ ਹੈ ਕਿ ਪੁਲਿਸ ਕੰਮ ਕਰ ਰਹੀ ਹੈ ਸਾਡੇ ਉੱਤੇ 1.7 ਲੱਖ 70 ਲੱਖ ਤੁਹਾਨੂੰ ਤਾਂ ਕਿਸੇ ਨੇ ਆਫਰ ਕੀਤਾ ਨਹੀਂ ਹੈ ਜੇ ਤੁਹਾਡੇ ਕੋਲ ਇਨਫਰਮੇਸ਼ਨ ਹੈ ਤੁਸੀਂ ਦੱਸੋ